Samana Patran ਸੜਕ ਤੇ ਬੀਤੀ ਸ਼ਾਮ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਥਾਰ ਤੇ ਇੱਕ ਰਿਟਜ਼ ਕਾਰ ਦੀ ਟੱਕਰ ਹੋਈ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਸੀ। ਕੱਲ ਤੱਕ ਤਾਂ ਪਤਾ ਨਹੀਂ ਲੱਗਿਆ ਸੀ ਵੀ ਪਹਿਚਾਣ ਨਹੀਂ ਹੋਈ ਕੌਣ ਸੀ। ਅੱਜ ਪਤਾ ਲੱਗਿਆ ਵੀ ਉਹ ਪਟਿਆਲੇ ਦੇ ਰਹਿਣ ਵਾਲੇ। ਪੁਲਿਸ ਅਧਿਕਾਰੀ ਮਵੀ ਚੌਂਕੀ ਤੋਂ ਜੇ ਪਰਮ- ਪਰਮਜੀਤ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਥਿਤ ਜਿਹੜਾ ਥਾਰ ਦਾ ਚਾਲਕ ਹੈ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਉਹਨਾਂ ਦੇ ਰਿਲੇਟਿਵ ਆਏ ਹੋਏ ਹੈ, ਇਨ ਭਾਈ ਸਾਹਿਬ ਨੂੰ ਪੁੱਛਦੇ ਹਾਂ।
ਰਿਤੇਸ਼।
ਤੁਹਾਡੇ ਬ੍ਰਦਰ ਨੇ?
ਹਾਂਜੀ।
ਕੀ ਨਾਮ ਉਹਨਾਂ ਦਾ?
ਰੋਬਿਨ।
ਰੋਬਿਨ।
ਇਹ ਪਾਤੜਾਂ ਗਏ ਸੀ ਮੱਥਾ ਟੇਕਣ।
ਵਾਪਸ ਆ ਰਹੇ ਥੇ?
ਹਾਂਜੀ, ਤੇ ਚਾਚੀ ਸੀ ਜੀ, ਬ੍ਰਦਰ ਸੀਗਾ, ਇੱਕ ਲੇਡੀ ਸੀ ਗੁਆਂਢ ਦੇ ਸੀ।
ਹੂੰ। ਹੂੰ ਤੇ ਇਸ ਬੱਚੇ ਕੀ ਮਤਲਬ ਫਿਰ ਡੈਥ ਹੋਈ ਹੈ?
ਹਾਂਜੀ।
ਸਪੋਰਟ ਤੇ ਹੋ ਗਈ ਸੀ?
ਹਾਂਜੀ।
ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਪਹੁੰਚੇ ਹੈ ਪਰਮਜੀਤ ਜੀ। ਪਰਮਜੀਤ ਜੀ, ਇਸ ਮਾਮਲੇ ਦੇ ਵਿੱਚ ਤੁਸੀਂ ਹੁਣ ਤੱਕ ਕੀ ਤਹਿਕੀਕਾਤ ਹੋਈ, ਮੰਨ ਲਓ ਕਿਆ ਕਾਰਵਾਈ ਹੋਈ ਹੈ?
ਇਹ ਤੇ ਰਿਤੇਸ਼ ਗੁਪਤਾ ਪੁੱਤਰ ਰਾਜਾ ਰਾਮ ਦੇ ਬਾ- ਪਟਿਆਲੇ ਦੇ ਬਿਆਨਾਂ ਤੇ ਜਿਹੜਾ ਪਰਚਾ ਦਿੱਤਾ ਹੈ। ਜਿਹੜੇ ਕੱਲ੍ਹ ਇਹਨਾਂ ਦਾ ਪਰਿਵਾਰ, ਚਾਚੇ ਦਾ ਲੜਕਾ, ਉਹਦੀ ਇਹਨਾਂ ਦੇ ਚਾਚੀ, ਇੱਕ ਗਵਾਂਢਣ ਨੇ, ਤਿੰਨੇ ਜਣੇ ਗੱਡੀ ਦੇ ਕਾਰ ਤੇ ਖਾਟੂ ਸ਼ਾਹ ਮੰਦਿਰ ਤੇ ਉੱਥੇ ਮੱਥਾ ਟੇਕਣ ਗਏ ਸੀ। ਉੱਥੋਂ ਵਾਪਸ ਆਉਂਦਿਆਂ ਦਾ ਮਵੀ ਦੇ ਕਲਾਂ ਦੇ ਕੋਲ ਆਣ ਕੇ ਇੱਕ ਥਾਰ ਸਾਹਮਣੋਂ ਕਾਲੇ ਰੰਗ ਦੀ ਜਿਹੜੀ ਤੇਜ਼ ਰਫ਼ਤਾਰ ਆਈ ਹੈ, ਜਿਹਨੇ ਇਹਨੇ ਦੱਸਿਆ ਉਹ ਨਾਲ ਕੇ ਟੱਕਰ ਹੋਈ ਹੈ, ਇਹਦੇ ਪਿੱਛੇ ਪਿੱਛੇ ਇਹ ਵੀ ਆ ਰਿਹਾ ਸੀ। ਇਹਨਾਂ ਨੂੰ ਫਿਰ ਉਹਦੇ ਵਿੱਚ ਮੌਜੂਦ ਲੈ ਕੇ ਆਇਆ। ਜਿਹੜੀ ਇਹਦੇ ਚਾਚੇ ਦੇ ਲੜਕੇ ਦੀ ਹੈ, ਉਹ ਹਸਪੀਟਲ ਪਹੁੰਚਦੇ ਪਹੁੰਚਦੇ ਗੇਟ ਪਰ ਉਹਦੀ ਡੈਥ ਹੋ ਗਈ ਹੈ। ਬਾਕੀ ਜਿਹੜੇ ਜ਼ਿਆਦਾ ਇੰਜਰਡ ਹਨ, ਉਹਨਾਂ ਨੂੰ ਇਹਨੇ ਰੈਫਰ ਕਰਾ ਕੇ ਪਟਿਆਲਾ, ਪਟਿਆਲੇ ਤੋਂ ਗਾਂਹ ਆਪਣੇ ਪਾਰਕ ਹਸਪੀਟਲ ਕੋਈ ਕਿਤੇ ਦਾਖਲ ਕਰਵਾਏ ਹੋਏ ਨੇ। ਜਿਹੜੀ ਇਹਨੇ ਦੀ ਕਾ- ਮੁਕੱਦਮੇ ਇਹਦੀ ਬਿਆਨਾਂ ਤੇ ਮੁਕੱਦਮਾ ਆਪਾਂ ਦਰਜ ਇੱਕ ਸੌ ਅੱਠ ਕਰ ਲਿਆ, ਜਿਹੜਾ ਪੋਸਟਮਾਰਟਮ ਕਰਵਾ ਰਹੇ ਹਾਂ।
ਕਿਸ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ?
ਉਸ ਟਾਈਮ ਜਿਹੜੀ ਨਵੀਆਂ ਧਾਰਾਂ ਚੱਲੀਆਂ ਨੇ, ਉਸ ਹਿਸਾਬ ਨਾਲ ਹੋਈਆਂ ਨੇ ਇੱਕ ਸੌ ਅ, ਦੋ ਸੌ ਇਕਿਆਸੀ, ਇੱਕ ਸੌ ਪੱਚੀ, ਇੱਕ ਸੌ ਪੱਚੀ ਬੀ, ਇੱਕ ਸੌ ਛੇ ਇੱਕ, ਤਿੰਨ ਸੌ ਚੌਵੀ ਚਾਰ ਤੇ ਪੰਜ।
ਕਾ- ਇਹ ਥਾਰ ਥਾਰ ਦਾ ਡਰਾਈਵਰ ਦੇ ਖਿਲਾਫ?
ਥਾਰ ਦਾ ਡਰਾਈਵਰ ਜਿਹੜਾ ਉਹ ਬਾਈ ਨੇਮ ਆਪਾਂ ਪਰਚਾ ਦਾ ਸਤਨਾਮ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਪਾਤੜਾਂ।
ਪ- ਇਹ ਪਤਨਾ ਦੇ ਨਾਲ।
ਹਾਂ, ਇਹ ਦਾਖਲ ਹਜੇ, ਇਹਦਾ ਇਲਾਜ ਚੱਲ ਰਿਹਾ ਰਜਿੰਦਰਾ ਹਸਪਤਾਲ ਦੇ ਵਿੱਚ।
ਅਜੇ ਗ੍ਰਿਫਤਾਰੀ ਨਹੀਂ ਹੋਈ?
ਹਜੇ ਗ੍ਰਿਫਤਾਰੀ ਨਹੀਂ ਹੋਈ, ਇਹਦਾ ਇਲਾਜ ਚੱਲ ਰਿਹਾ ਜੀ ਅਜੇ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.